Ludhiana Information ਦੇ ਰਹੇ ਦਰਸ਼ਕਾਂ ਸਵਾਗਤ ਹੈ। ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਖੜੇ ਹੋਏ ਹਾਂ ਫੁੱਲਾਂਵਾਲ ਚੌਂਕ ਤੇ। ਇੱਥੇ ਸੈੱਲ ਕੀਤੇ ਜਾ ਰਹੇ ਨੇ ਜੀ ਸਾਡੇ ਦੇਸ਼ ਦਾ ਸ਼ਾਨ ਤਿਰੰਗਾ। ਤੁਸੀਂ ਦੇਖ ਸਕਦੇ ਹੋ, ਕਾਫੀ ਵਧੀਆ, ਛੋਟੇ ਤੋਂ ਲੈ ਕੇ ਵੱਡਾ ਸਾਈਜ਼ ਤੁਹਾਨੂੰ ਮਿਲੇਗਾ। ਦੇਖੋ ਜੀ, ਸਾਡਾ ਤਿਰੰਗਾ ਬੜੀ ਸ਼ਾਨ ਦੇ ਨਾਲ ਲਹਿਰਾ ਰਿਹਾ ਹੈ। ਆਹ ਤੁਸੀਂ ਦੇਖ ਸਕਦੇ ਹੋ। ਤੁਸੀਂ ਜ਼ਰੂਰ ਇੱਥੇ ਆ ਕੇ ਸ਼ਾਪਿੰਗ ਕਰ ਸਕਦੇ ਹੋ। ਫੁੱਲਾਂਵਾਲ ਚੌਂਕ ਸਾਹਮਣੇ ਦੇਖ ਸਕਦੇ ਹੋ, ਲਾਈਟਾਂ ਲੱਗੀਆਂ ਹੋਈਆਂ। ਇਹ ਬਹੁਤ ਹੀ ਵਧੀਆ ਝੰਡੇ ਹੈਗੇ ਆ, ਤੁਸੀਂ ਜ਼ਰੂਰ ਖਰੀਦੋ। ਗਰੀਬ ਬੰਦੇ ਦੀ ਮਦਦ ਜ਼ਰੂਰ ਕਰੋ, ਇੱਥੇ ਆ ਕੇ ਵੱਧ ਤੋਂ ਸ਼ਾਪਿੰਗ ਕਰੋ। ਆਹ ਤੁਸੀਂ ਦੇਖ ਸਕਦੇ ਹੋ, ਮੰਜਾ ਲਾਇਆ ਹੋਇਆ ਤੇ ਇੱਥੇ ਤਿਰੰਗੇ ਸੈੱਲ ਹੋ ਰਹੇ ਆ। ਸਾਹਮਣੇ ਫੁੱਲਾਂਵਾਲ ਚੌਂਕ ਹੈ, ਇੱਥੇ ਸੇਲ ਕਰ ਰਹੇ ਆ। ਆਹ ਤੁਸੀਂ ਦੇਖ ਸਕਦੇ ਹੋ, ਤਿਰੰਗਾ ਝੰਡਾ ਲਹਿਰਾ ਰਿਹਾ ਹੈ। ਬਹੁਤ ਵਧੀਆ ਹਵਾ ਵੀ ਚੱਲ ਰਹੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਝੰਡਾ ਲਹਿਰਾ ਰਿਹਾ ਸਾਡਾ ਸ਼ਾਨ ਦੇ ਨਾਲ। ਇੱਥੇ ਆ ਕੇ ਤੁਸੀਂ ਸ਼ਾਪਿੰਗ ਕਰ ਸਕਦੇ ਹੋ। ਦਾਦੀ ਇਹ ਫੁੱਲਾਂਵਾਲ ਚੌਂਕ ਦੇ ਕੋਲ ਖੜੇ ਹੋਏ ਆ। ਵੱਧ ਤੋਂ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਇੱਥੇ ਜ਼ਰੂਰ ਆ ਕੇ ਤਿਰੰਗਾ ਖਰੀਦੋ। Thank you.